ਅਨੂਜਾ ਸ਼ਰਮਾ ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। Welcome, ਸਤਿ ਸ਼੍ਰੀ ਅਕਾਲ।
ਬਹੁਤ ਸ਼ੁਕਰੀਆ ਥਿੰਦ ਸਾਹਿਬ, ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਸਾਨੂੰ ਜਿਹੜਾ ਪਾਣੀਆਂ ਦਾ ਵਾਦ ਵਿਵਾਦ ਚੱਲ ਰਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਾਖੜੇ ਡੈਮ ਨੂੰ ਤਾਲਾ ਮਾਰ ਕੇ, ਜੰਦਰਾ ਮਾਰ ਕੇ ਤੇ ਚਾਬੀਆਂ ਗੀਝੇ 'ਚ ਪਾ ਕੇ ਲੈ ਗਏ ਨੇ, ਇੱਥੇ ਪੁਲਿਸ ਦੇ ਸਖਤ ਪਹਿਰੇ ਨੇ, ਹਰਿਆਣੇ ਨੂੰ ਪਾਣੀ ਨਹੀਂ ਦੇ ਰਹੇ। ਹੁਣ ਹਰਿਆਣਾ ਸਰਕਾਰ ਕੀ ਕਰੇਗੀ? ਸੁਣਿਆ ਕਿ ਉਹ ਪੰਜਾਬ ਦੇ ਲੋਕਾਂ ਦਾ ਆਉਣਾ ਜਾਣਾ ਬੰਦ ਕਰ ਦੇਣਗੇ।
ਬਿਲਕੁਲ, ਦੇਖੋ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਥਿੰਦ ਸਾਹਿਬ ਲਗਾਤਾਰ ਵਾਪਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜਿਸ ਤਰੀਕੇ ਦੇ ਨਾਲ ਕੱਲ੍ਹ ਦੇ ਦਿਨ ਭਾਖੜਾ ਨੰਗਲ ਡੈਮ ਤੋਂ ਚਾਬੀਆਂ ਬੰਦ ਕਰਕੇ, ਤਾਲਾ ਬੰਦ ਕਰਕੇ ਚਾਬੀਆਂ ਜਿਹੜੀਆਂ ਨੇ ਉਹ ਮੁੱਖ ਮੰਤਰੀ ਸਾਹਿਬ ਨਾਲ ਲਿਆਏ ਸੀ ਆਪਣੇ ਕੋਲ, ਲੇਕਿਨ ਉਸ ਤੋਂ ਬਾਅਦ ਜਿਹੜਾ ਆਲ ਪਾਰਟੀ ਮੀਟਿੰਗ ਸੱਦੀ ਗਈ ਸੀ, ਅੱਜ ਦੇ ਦਿਨ ਆਲ ਪਾਰਟੀ ਮੀਟਿੰਗ ਵੀ ਹੋਈ ਜਿਸ ਦੇ ਵਿੱਚ ਸਾਰੀ ਪਾਰਟੀਆਂ ਦੇ ਲੀਡਰਾਂ ਨੇ ਹਿੱਸਾ ਲਿਆ। ਇੱਕ ਜਿਹੜੀ ਇਸ ਆਲ ਪਾਰਟੀ ਮੀਟਿੰਗ ਦੇ ਵਿੱਚ ਅਗਰ ਅਸੀਂ ਗੱਲ ਕਰੀਏ ਤੇ ਸਾਂਝੀ ਵਾਰਤਾ ਜ਼ਰੂਰ ਨਜ਼ਰ ਆਈ ਕਿ ਸਾਰਿਆਂ ਨੇ ਇੱਕੋ ਲਾਈਨ ਤੇ ਆ ਕੇ ਗੱਲ ਕੀਤੀ ਔਰ ਜਦ BBMB ਦੇ ਵੱਲੋਂ 8500 ਕਿਊਸਿਕ ਵਾਟਰ ਦੇਣ ਦੀ ਗੱਲ ਕੀਤੀ ਗਈ ਸੀ, ਉਹਨੂੰ ਪੂਰੇ ਤਰੀਕੇ ਦੇ ਨਾਲ ਨਕਾਰ ਦਿੱਤਾ। ਇਹ ਜ਼ਰੂਰ ਕਿਹਾ ਗਿਆ ਕਿ ਅਸੀਂ 8500 ਤਾਂ ਨਹੀਂ, ਲੇਕਿਨ 4000 ਕਿਊਸਿਕ ਵਾਟਰ ਦੇ ਸਕਦੇ ਹਾਂ, ਉਹਨਾਂ ਦੇ ਦੇਵਾਂਗੇ। ਲੇਕਿਨ ਉਸ ਤੋਂ ਬਾਅਦ ਵੀ ਜਿਹੜਾ ਇਹ ਵਿਵਾਦ ਸੁਲਝਦਾ ਹੋਇਆ ਨਜ਼ਰ ਨਹੀਂ ਆਇਆ। ਇਸ ਦੇ ਉੱਤੇ ਜਿਹੜਾ ਹਰਿਆਣਾ ਦੇ ਮੁੱਖ ਮੰਤਰੀ ਨੇ ਨਾਇਬ ਸੈਣੀ, ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਇਹ ਗੱਲ ਕਹੀ ਗਈ, ਕਹਿੰਦੇ ਕਿ ਅਸੀਂ ਇਸ ਮਸਲੇ ਨੂੰ ਲੈ ਕੇ ਜਿਹੜਾ ਉਹ ਸੁਪਰੀਮ ਕੋਰਟ ਤੱਕ ਪਹੁੰਚ ਕਰਾਂਗੇ, ਸੁਪਰੀਮ ਕੋਰਟ ਜਾਵਾਂਗੇ ਔਰ ਉੱਥੇ ਇਹ ਮੁੱਦਾ ਚੱਕਿਆ ਜਾਏਗਾ ਔਰ ਪੰਜਾਬ ਸਰਕਾਰ ਨੂੰ ਉੱਥੇ ਜਾ ਕੇ ਜਵਾਬ ਦੇਣਾ ਪਏਗਾ। ਉਹਨਾਂ ਨੇ ਸਿੱਧੇ ਤੌਰ ਤੇ ਕਿਹਾ, ਕਹਿੰਦੇ ਕਿ BBMB ਦੇ ਕੋਲ ਪੂਰਾ ਅਧਿਕਾਰ ਹੈ, ਜੇਕਰ ਉਹ ਪਾਣੀ ਦੇਣਾ ਚਾਹੁੰਦੀ ਹੈ ਤੇ ਉਹ ਦੇ ਸਕਦੀ ਹੈ, ਲੇਕਿਨ ਕਹਿੰਦੇ ਕਿ ਇਸ ਤਰੀਕੇ ਦੇ ਨਾਲ ਜੋ ਪੰਜਾਬ ਸਰਕਾਰ ਕਰ ਰਹੀ ਹੈ ਉਹ ਪੂਰਨ ਤੌਰ ਤੇ ਗਲਤ ਹੈ। ਇਹਦੇ ਉੱਤੇ ਉਹਨਾਂ ਨੇ ਇਹ ਵੀ ਕਿਹਾ, ਕਹਿੰਦੇ ਕਿ ਅਸੀਂ ਹਰਿਆਣੇ ਦੇ ਵਿੱਚ ਪੰਜਾਬ ਵਾਸੀਆਂ ਦਾ ਆਉਣਾ ਜਿਹੜਾ ਉਹ ਵੀ ਬੰਦ ਕਰ ਦਿਆਂਗੇ ਜੇਕਰ ਅਜਿਹੀਆਂ ਚੀਜ਼ਾਂ ਜਿਹੜੀਆਂ ਨੇ ਦੇਖਣ ਨੂੰ ਮਿਲੀਆਂ। ਲੇਕਿਨ ਉਸ ਤੋਂ ਬਾਅਦ ਹਜੇ ਵੀ ਇਹ ਵਿਵਾਦ ਜਿਹੜਾ ਪੂਰਨ ਤੌਰ ਤੇ ਭਖਿਆ ਹੋਇਆ ਹੈ ਥਿੰਦ ਸਾਹਿਬ, ਕਿਉਂਕਿ ਜਿਸ ਵਕਤ ਅਸੀਂ ਪਾਣੀਆਂ ਦੇ ਮਸਲੇ ਦੀ ਗੱਲ ਕਰਦੇ ਹਾਂ, ਹਾਲਾਂਕਿ ਇਸ ਦੇ ਵਿੱਚ ਹਜੇ ਦੇਖਣਾ ਹੋਏਗਾ ਕਿ ਕੀ ਕੁਝ ਵਾਪਰਦਾ ਹੈ ਅੱਗੇ ਜਾ ਕੇ, ਪਾਣੀ ਦੇਣ ਦੇ ਵਿੱਚ ਗੱਲ ਕਿੱਥੇ ਕੁ ਜਿਹੜੀ ਹੈ ਉਹ ਕਨਕਲੂਡ ਹੁੰਦੀ ਹੈ, ਲੇਕਿਨ ਹਜੇ ਸਿਆਸਤ ਸੋਸ਼ਲ ਮੀਡੀਆ ਤੇ ਵੀ ਚੱਲ ਰਹੀ ਹੈ। ਉਸ ਤੋਂ ਇਲਾਵਾ ਜਿਹੜਾ ਉਹ ਬਿਆਨਬਾਜ਼ੀ ਵੀ ਜਿਹੜੀ ਹੈ ਉਹ ਅਜਿਹੀ ਕੀਤੀ ਜਾ ਰਹੀ ਹੈ ਦੋਨੋਂ ਸਟੇਟਸ ਦੇ ਵਿੱਚ ਕਿ ਪਾਣੀ ਸਾਡਾ ਹੈ, ਪਾਣੀ ਸਾਡਾ ਹੈ, ਲੇਕਿਨ ਇਸ ਵਕਤ ਮਸਲਾ ਇਹ ਸੁਲਝਦਾ ਹੋਇਆ ਦਿਖਾਈ ਨਹੀਂ ਦੇ ਰਿਹਾ।
ਪਰ ਇਸ ਪੰਜਾਬ ਹਰਿਆਣੇ ਦੇ ਪਾਣੀ ਦੀ ਜੰਗ ਵਿੱਚ ਕਹਿੰਦੇ ਕੈਪਟਨ ਅਮਰਿੰਦਰ ਸਿੰਘ ਕੁੱਦ ਪਏ ਨੇ।
ਬਿਲਕੁਲ, ਦੇਖੋ, ਕੈਪਟਨ ਅਮਰਿੰਦਰ ਸਿੰਘ ਨੇ ਕੱਲ੍ਹ ਦੇ ਦਿਨ ਇੱਕ ਬਿਆਨ ਸਾਂਝਾ ਕੀਤਾ ਸੀਗਾ ਥਿੰਦ ਸਾਹਿਬ, ਜਿਸ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਕਿ ਪਾਣੀ ਪੰਜਾਬ ਦਾ ਹੈ, ਪਾਣੀ ਪੰਜਾਬ ਦਾ ਕਿਤੇ ਨਹੀਂ ਜਾਣਾ ਸੀ। ਲੇਕਿਨ ਕਹਿੰਦੇ ਕਿ ਜਿਸ ਤਰੀਕੇ ਦੇ ਨਾਲ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਨੇ ਕਹਿੰਦੇ ਕਿ ਆਪਣਾ ਪੱਖ ਸਹੀ ਢੰਗ ਦੇ ਨਾਲ ਨਹੀਂ ਰੱਖਿਆ ਹੋਣਾ ਜਿਸ ਵਕਤ ਮੀਟਿੰਗ ਚੱਲ ਰਹੀ ਸੀ। ਕਹਿੰਦੇ ਇੱਥੇ ਦੋਸ਼ ਕਿਸੇ ਹੋਰ ਦਾ ਨਹੀਂ, ਇੱਥੇ ਦੋਸ਼ ਹੈ ਮੁੱਖ ਮੰਤਰੀ ਮਾਨ ਦਾ। ਲੇਕਿਨ ਇਸ ਤੋਂ ਬਾਅਦ ਅੱਜ ਦੇ ਦਿਨ ਜਿਹੜੇ ਕੈਪਟਨ ਅਮਰਿੰਦਰ ਸਿੰਘ ਸਾਬਕਾ ਮੁੱਖ ਮੰਤਰੀ ਪੰਜਾਬ ਦੇ ਰਹੇ ਨੇ, ਉਹਨਾਂ ਨੇ ਜਾ ਕੇ ਜਿਹੜੀ ਹੈ ਉਹ ਜੇਪੀ ਨੱਡਾ ਦੇ ਨਾਲ ਮੁਲਾਕਾਤ ਵੀ ਕੀਤੀ ਹੈ। ਉੱਥੇ ਉਹਨਾਂ ਨੇ ਜਾ ਕੇ ਜਿਹੜੀ ਹੈ ਉਹ ਦੇਸ਼ ਦੀ ਸੁਰੱਖਿਆ ਦੇ ਬਾਰੇ ਗੱਲ ਕੀਤੀ। ਪਹਿਲੇ ਤਾਂ ਇਹ ਉਹਨਾਂ ਨੇ ਖੁਦ ਆਪਣੇ ਐਕਸ ਹੈਂਡਲ ਤੇ ਜਿਹੜੀ ਹੈ ਇੱਕ ਤਸਵੀਰ ਸਾਂਝੇ ਕਰਕੇ ਜਿਹੜਾ ਉਸ ਦੇ ਬਾਰੇ ਗੱਲ ਕਹੀ। ਉਹਨਾਂ ਨੇ ਕਹਿੰਦੇ ਕਿ ਦੇਸ਼ ਦੀ ਸੁਰੱਖਿਆ ਦੇ ਮੁੱਦੇ ਤੇ ਅੱਜ ਅਸੀਂ ਗੱਲ ਕੀਤੀ ਹੈ। ਉਸ ਦੇ ਵਿੱਚ ਕਹਿੰਦੇ ਕਿ ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਵਿੱਚ ਕਸ਼ਮੀਰੀ ਲੋਕਾਂ ਦੇ ਨਾਲ ਹੋ ਰਿਹਾ, ਅਸੀਂ ਉਸ ਦੀ ਜਿਹੜੀ ਹੈ ਨਿੰਦਿਆ ਕਰਦੇ ਹਾਂ। ਕਹਿੰਦੇ ਕਿ ਕਸ਼ਮੀਰ ਦੇ ਬੱਚੇ ਜਿਹੜੇ ਨੇ ਅਗਰ ਉਹ ਪੰਜਾਬ ਦੇ ਵਿੱਚ ਪੜ੍ਹਨ ਆਏ ਨੇ ਜਾਂ ਪੰਜਾਬ ਦੇ ਵਿੱਚ ਰਹਿਣ ਆਏ ਨੇ ਜਾਂ ਪੰਜਾਬ ਦੇ ਵਿੱਚ ਕੋਈ ਕੰਮ ਕਰਨ ਦੇ ਲਈ ਆਏ ਨੇ, ਤੇ ਕਸ਼ਮੀਰ ਦੇ ਬੱਚੇ ਵੀ ਜਿਹੜੇ ਨੇ ਉਹ ਸਾਡੇ ਆਪਣੇ ਬੱਚਿਆਂ ਵਰਗੇ ਨੇ। ਕਹਿੰਦੇ ਇਸ ਦੇ ਉੱਤੇ ਕੋਈ ਵੀ ਜਿਹੜਾ ਉਹ ਲੋਕਾਂ ਨੂੰ ਗਲਤ ਐਕਸ਼ਨ ਨਹੀਂ ਚੁੱਕਣੇ ਚਾਹੀਦੇ ਨੇ। ਔਰ ਦੂਜੇ ਪਾਸੇ ਪਾਣੀ ਦੇ ਮਸਲੇ ਦੇ ਉੱਤੇ ਵੀ ਗੱਲਬਾਤ ਹੋਈ ਹੈ। ਇਸ ਤੋਂ ਪਹਿਲਾਂ ਅੱਜ ਸਵੇਰ ਵੇਲੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੇ ਧਰਮ ਪਤਨੀ ਨੇ, ਉਹਨਾਂ ਦੇ ਮਹਾਰਾਣੀ ਪ੍ਰਨੀਤ ਕੌਰ ਜਿਹੜੇ ਨੇ ਸਾਬਕਾ ਮੰਤਰੀ ਵੀ ਰਹਿ ਚੁੱਕੇ ਨੇ ਪੰਜਾਬ ਦੇ ਵਿੱਚ, ਉਹਨਾਂ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਔਰ ਉਹਨਾਂ ਦੇ ਵੱਲੋਂ ਵੀ ਇਹੀ ਕਿਹਾ ਗਿਆ ਕਿ ਪੰਜਾਬ ਦਾ ਪਾਣੀ ਜਿਹੜਾ ਉਹ ਕਿਸੇ ਵੀ ਹਾਲਤ ਦੇ ਵਿੱਚ ਹਰਿਆਣੇ ਨੂੰ ਨਹੀਂ ਦੇਣ ਦਿੱਤਾ ਜਾਏਗਾ। ਔਰ ਕਹਿੰਦੇ ਕਿ ਇੱਥੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਗਲਤੀ ਹੈ ਕਿ ਉਹਨਾਂ ਨੇ ਇਸ ਤਰੀਕੇ ਦੇ ਨਾਲ ਆਪਣਾ ਪੱਖ ਰੱਖਿਆ ਕਿ ਪੱਖ ਜਿਹੜਾ ਉਹ ਢਿੱਲਾ ਪੈ ਗਿਆ, ਤਾਂ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੋ ਰਹੀਆਂ ਨੇ।
ਕਹਿੰਦੇ ਜੰਗ ਦਾ ਡਰ ਫਿਰੋਜ਼ਪੁਰ ਦੇ ਜਿਹੜੇ ਬਾਰਡਰ ਇਲਾਕੇ ਦੇ ਲੋਕ ਨੇ ਉਹਨਾਂ ਨੂੰ ਵੱਢ ਵੱਢ ਖਾ ਰਿਹਾ। ਕੀ ਹੋ ਰਿਹਾ ਜੀ ਉੱਥੇ?
ਬਿਲਕੁਲ ਥਿੰਦ ਸਾਹਿਬ, ਇਹ ਇੱਕ ਵੱਡੀ ਚੀਜ਼ ਹੈ। ਜਿਵੇਂ ਅਸੀਂ ਕੱਲ੍ਹ ਦੇ ਦਿਨ ਵੀ ਜ਼ਿਕਰ ਕੀਤਾ ਸੀਗਾ ਆਪਣੀ, ਜਿਸ ਵਕਤ ਅਸੀਂ ਗੱਲਾਂ ਬਾਤਾਂ ਦੀ ਸਾਂਝ ਪਾਉਂਦੇ ਪਏ ਸੀਗੇ, ਅਸੀਂ ਤਦ ਵੀ ਦੱਸਿਆ ਸੀਗਾ ਕਿ ਇੱਕ ਚਿੰਤਾ ਦਾ ਮਾਹੌਲ ਜ਼ਰੂਰ ਬਣਿਆ ਹੋਇਆ। ਇੱਕ ਜਿਹੜਾ ਉਹ ਜਿਸ ਤਰੀਕੇ ਦੇ ਤਣਾਅ ਪੂਰਵਕ ਸਥਿਤੀ ਜਿਹੜੀ ਬਣੀ ਹੋਈ ਹੈ ਦੋਵਾਂ ਕੰਟਰੀਜ਼ ਦੇ ਵਿੱਚ, ਉਹ ਇਸ ਵਕਤ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਹੁਣ ਫਿਰੋਜ਼ਪੁਰ ਵਾਲੇ ਪਾਸੇ ਦੀ ਜੇਕਰ ਅਸੀਂ ਗੱਲ ਕਰੀਏ ਤੇ ਉੱਥੇ ਦੇ ਲੋਕਾਂ ਨੇ ਜਿਹੜਾ ਉਹ ਆਪਣੇ ਕੀਮਤੀ ਸਮਾਨ ਨੂੰ ਆਪਣੀ ਟਰੈਕਟਰ ਟਰਾਲੀਆਂ 'ਚ ਭਰਨਾ ਸ਼ੁਰੂ ਕਰ ਦਿੱਤਾ ਹੈ, ਉੱਥੋਂ ਦੀ ਬਾਰਡਰ ਏਰੀਆ ਤੋਂ ਨਿਕਲਣਾ ਸ਼ੁਰੂ ਕਰ ਦਿੱਤਾ ਹੈ। ਉਹਨਾਂ ਨੇ ਕਿਹਾ, ਕਹਿੰਦੇ ਕਿ ਜਿਸ ਤਰੀਕੇ ਦੇ ਨਾਲ ਇਸ ਵਕਤ ਹਾਲਾਤ ਬਣ ਰਹੇ ਨੇ, ਹਰ ਦਿਨ ਦੇਖਣ ਨੂੰ ਮਿਲਦਾ, ਕਹਿੰਦੇ ਕਿ ਵੱਡੇ ਟੈਂਕਰ ਜਿਹੜੇ ਨੇ ਬਾਰਡਰਾਂ ਵੱਲ ਨੂੰ ਜਾ ਰਹੇ ਨੇ, ਵੱਡੀ ਸਿਕਿਉਰਿਟੀ ਤਾਇਨਾਤ ਕੀਤੀ ਜਾ ਰਹੀ ਨੇ। ਕਹਿੰਦੇ ਇਦਾਂ ਜਾਪਦਾ ਹੈ ਕਿ ਵੱਡੀ ਜੰਗ ਜਿਹੜੀ ਹੈ ਉਹ ਦੋਵੇਂ ਕੰਟਰੀਜ਼ ਦੇ ਵਿੱਚ ਛਿੜੇਗੀ। ਕਹਿੰਦੇ ਔਰ ਇਸ ਦੇ ਵਿੱਚ ਅਸੀਂ ਆਪਣਾ ਬਚਾਅ ਕਰਨਾ ਚਾਹੁੰਦੇ ਹਾਂ। ਕਹਿੰਦੇ ਕਿ ਹਾਲਾਂਕਿ ਸਾਡੇ ਆਪਣੇ ਘਰ ਫਿਰੋਜ਼ਪੁਰ ਦੇ ਵਿੱਚ ਹੈਗੇ ਨੇ, ਲੇਕਿਨ ਇਸ ਵਕਤ ਅਸੀਂ ਮਜਬੂਰ ਹਾਂ ਕਿ ਅਸੀਂ ਫਿਰੋਜ਼ਪੁਰ ਬਾਰਡਰ ਏਰੀਆ ਜਿਹੜਾ ਉਹਨੂੰ ਛੱਡੀਏ ਔਰ ਦੂਸਰੀਆਂ ਥਾਵਾਂ ਤੇ ਜਾ ਕੇ ਜਿਹੜਾ ਉਹ ਪਨਾਹ ਲਈਏ, ਤਾਂ ਕਿ ਅਸੀਂ ਪਰਿਵਾਰ ਨੂੰ ਵੀ ਸੇਫ ਕਰ ਸਕੀਏ, ਆਪਣੇ ਆਪ ਦੀ ਵੀ ਜਿਹੜੀ ਹੈ ਉਹ ਸੇਫਟੀ ਔਰ ਸਿਕਿਉਰਿਟੀ ਦੇਖ ਸਕੀਏ।
ਅੱਛਾ, ਜਦੋਂ ਤੋਂ ਡੱਲੇਵਾਲ ਸਾਹਿਬ ਹੋਰਾਂ ਨੇ ਮਰਨ ਵਰਤ ਤੋੜਿਆ ਤੇ ਉੱਥੋਂ ਕੈਂਪ ਪੁੱਟ ਦਿੱਤਾ ਗਿਆ, ਲੱਗਦਾ ਕਿ ਕਿਸਾਨਾਂ ਨੂੰ ਨਾ ਤਾਂ ਪੰਜਾਬ ਦੀ ਸਰਕਾਰ ਸੁਣਦੀ ਹੈ, ਨਾ ਹੀ ਕੇਂਦਰ ਦੀ ਸਰਕਾਰ ਇਹਨਾਂ ਨੂੰ ਗੰਭੀਰਤਾ ਨਾਲ ਲੈ ਰਹੀ ਹੈ। ਉਹ ਕਹਿ ਰਹੇ ਸੀ ਕਿ ਅਸੀਂ ਮੀਟਿੰਗ ਕਰਾਂਗੇ, ਮੀਟਿੰਗ ਉਹਨਾਂ ਨੇ ਮੁਲਤਵੀ ਕਰ ਦਿੱਤੀ। ਕਮੇਟੀਆਂ ਜਿਹੀਆਂ ਬਣ ਜਾਂਦੀਆਂ ਨੇ, ਹੁਣ ਫੇਰ ਕਹਿੰਦੇ ਕੋਈ ਕਮੇਟੀ ਬਣੀ ਹੈ, ਇਹ ਕਮੇਟੀ ਕੀ ਕਰੇਗੀ?
ਬਿਲਕੁਲ, ਦੇਖੋ ਥਿੰਦ ਸਾਹਿਬ, ਜਿਸ ਤਰ੍ਹਾਂ ਅਸੀਂ ਗੱਲ ਕਰਦੇ ਹਾਂ ਕਿਸਾਨਾਂ ਦੀ, ਕਿਸਾਨਾਂ ਨੇ ਆਪਣੇ ਵੱਲੋਂ ਏੜੀ ਚੋਟੀ ਦਾ ਪੂਰਾ ਜ਼ੋਰ ਲਗਾਇਆ। ਇੱਥੇ ਅਗਰ ਅਸੀਂ ਜਿਹੜੇ ਡੱਲੇਵਾਲ ਸਾਹਿਬ ਨੇ ਉਹਨਾਂ ਦਾ ਵੀ ਜ਼ਿਕਰ ਕਰੀਏ, ਉਹਨਾਂ ਨੇ ਲੰਮਾ ਸਮਾਂ ਜਿਹੜਾ ਹੈ ਉਹ ਮਰਨ ਵਰਤ ਕੀਤਾ। 100 ਦਿਨ ਤੋਂ ਵੱਧ ਦਾ ਜਿਹੜਾ 130-32 ਦਿਨ ਜਿਹੜਾ ਉਹਨਾਂ ਨੇ ਮਰਨ ਵਰਤ ਕੀਤਾ ਔਰ ਉਸ ਤੋਂ ਬਾਅਦ ਉਹਨਾਂ ਨੂੰ ਡਿਟੇਨ ਕੀਤਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਦਾ ਮਰਨ ਵਰਤ ਖੁਲਵਾਇਆ ਗਿਆ। ਲੇਕਿਨ ਉਸ ਦੇ ਵਿੱਚ ਜਿਹੜਾ ਉਹ ਇਹ ਚੀਜ਼ਾਂ ਜ਼ਰੂਰ ਹੋਈਆਂ ਕਿ ਸਰਕਾਰਾਂ ਦੇ ਵੱਲੋਂ, ਇਹ ਕਿਸਾਨਾਂ ਵੱਲੋਂ ਕਿਹਾ ਜਾਂਦਾ ਰਿਹਾ, ਕਹਿੰਦੇ ਕਿ ਸਾਨੂੰ ਜਿਹੜਾ ਉਹ ਅਣਗੌਲਿਆ ਕੀਤਾ ਜਾ ਰਿਹਾ, ਸਾਡੀਆਂ ਗੱਲਾਂ ਸੁਣੀਆਂ ਨਹੀਂ ਜਾ ਰਹੀਆਂ, ਸਾਡੀਆਂ ਮੰਗਾਂ ਜਿਹੜੀਆਂ ਨੇ ਮੰਨੀਆਂ ਨਹੀਂ ਜਾ ਰਹੀਆਂ। ਇਸ ਦੇ ਉੱਤੇ ਹੁਣ ਜਿਵੇਂ ਪਿਛਲੇ ਦਿਨੀ ਹੋਇਆ, ਅਸੀਂ ਕੱਲ੍ਹ ਵੀ ਆਪਣੇ ਸਰੋਤਿਆਂ ਦੇ ਨਾਲ ਇੱਕ ਖਬਰ ਸਾਂਝੀ ਕੀਤੀ ਸੀਗੀ ਕਿ ਕਿਸਾਨਾਂ ਦੇ ਨਾਲ ਕੇਂਦਰ ਨੇ ਮੁਲਾਕਾਤ ਕਰਨ ਤੋਂ ਜਿਹੜਾ ਉਹ ਟਾਲ ਦਿੱਤੀ ਹੈ। ਇਹ ਕਿਹਾ ਕਿ ਪੋਸਟਪੋਨ ਕਰ ਰਹੇ ਹਾਂ, ਜਦ ਤੱਕ ਪੰਜਾਬ ਦੇ ਨੁਮਾਇੰਦੇ ਨਹੀਂ ਹੋਣਗੇ ਅਸੀਂ ਬੈਠਕ ਨਹੀਂ ਕਰਾਂਗੇ। ਇਸ ਦੇ ਉੱਤੇ ਹੁਣ ਜਿਹੜਾ ਕਿਸਾਨਾਂ ਦੇ ਵੱਲੋਂ ਦੋਵੇਂ ਫੋਰਮਾਂ ਦੇ ਵੱਲੋਂ ਜਿਹੜੀ ਹੈ ਉਹ ਕਮੇਟੀ ਬਣਾਈ ਗਈ ਹੈ, 5-5 ਮੈਂਬਰੀ ਕਮੇਟੀ ਬਣਾਈ ਗਈ ਹੈ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਵੀ ਔਰ ਕਿਸਾਨ ਮਜ਼ਦੂਰ ਮੋਰਚਾ ਯਾਨੀ ਕਿ KMM ਦੇ ਵੱਲੋਂ ਵੀ ਜਿਹੜਾ ਉਹ 5-5 ਮੈਂਬਰਾਂ ਦੀ ਜਿਹੜੀ ਹੈ ਉਹ ਕਮੇਟੀ ਬਣਾ ਦਿੱਤੀ ਗਈ ਹੈ, ਜਿਹੜੀ ਕਮੇਟੀ ਆਪਸ ਦੇ ਵਿੱਚ ਬੈਠ ਕੇ ਇਹ ਤੈਅ ਕਰੇਗੀ ਕਿ ਹੁਣ ਅਸੀਂ ਅੱਗੇ ਕੀ ਕਰਨਾ, ਕੀ ਅਸੀਂ ਜਿਹੜੀ ਅਗਲੀ ਬੈਠਕ ਦਾ ਸਮਾਂ ਲਵਾਂਗੇ ਉਸ ਦੇ ਵਿੱਚ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੂੰ ਵਿੱਚ ਬੁਲਾਉਣ ਦੇ ਲਈ ਤਿਆਰ ਹਾਂ ਅਸੀਂ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਏਗੀ ਕਿ ਨਹੀਂ ਕੀਤੀ ਜਾਏਗੀ, ਇਹ ਸਾਰੀਆਂ ਚੀਜ਼ਾਂ ਦੇਖਣੀਆਂ ਹੋਣਗੀਆਂ ਕਿਉਂਕਿ ਇਹ ਰੇੜਕਾ ਵੱਡਾ ਹੈ ਥਿੰਦ ਸਾਹਿਬ, ਕਿਉਂਕਿ ਜਿਸ ਵਕਤ ਅਗਰ ਕੇਂਦਰ ਸਰਕਾਰ ਦੇ ਨਾਲ ਬੈਠਕਾਂ ਨਹੀਂ ਹੋਣਗੀਆਂ ਜਾਂ ਕੇਂਦਰ ਸਰਕਾਰ ਦੇ ਨਾਲ ਮਸਲੇ ਦੀ ਗੱਲ ਨਹੀਂ ਹੋਏਗੀ ਤੇ ਫਿਰ ਇਹ ਜਿਹੜਾ ਪਿਛਲੇ ਸਮੇਂ ਦੇ ਵਿੱਚ 13-13 ਮਹੀਨੇ ਦੇ ਜਿਹੜੇ ਪ੍ਰੋਟੈਸਟ ਕੀਤੇ ਗਏ ਨੇ, ਧਰਨੇ ਲਾਏ ਗਏ ਨੇ, ਸੜਕਾਂ ਬਲੌਕ ਕੀਤੀਆਂ ਗਈਆਂ ਨੇ, ਉਹ ਸਾਰੀਆਂ ਜਿਹੜੀਆਂ ਨੇ ਉਹ ਖੂਹ ਖਾਤੇ ਪੈ ਜਾਣਗੀਆਂ, ਕਿਉਂਕਿ ਮੰਗਾਂ ਜਿਹੜੀਆਂ 13 ਦੀਆਂ 13 ਸੀਗੀਆਂ ਉੱਥੇ ਦੀਆਂ ਉੱਥੇ ਖੜੀਆਂ ਨੇ, ਇੱਕ ਵੀ ਮੰਗ ਦੇ ਉੱਤੇ ਜਿਹੜੀ ਹੈ ਉਹ ਸਹਿਮਤੀ ਹਾਲੇ ਤੱਕ ਨਹੀਂ ਹੋਈ ਹੈ।
ਵਿਕਰਮ ਮਜੀਠੀਆ ਦੀ ਸਿਕਿਉਰਿਟੀ ਦਾ ਕੀ ਬਣਿਆ ਜੀ?
ਦੇਖੋ ਥਿੰਦ ਸਾਹਿਬ, ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਕੇਸ ਦੀ ਸੁਣਵਾਈ ਸੀ। ਪਿਛਲੇ ਦਿਨੀ ਬਿਕਰਮ ਸਿੰਘ ਮਜੀਠੀਆ ਨੇ ਜਿਹੜਾ ਇਹ ਕੇਸ ਪਟੀਸ਼ਨ ਪਾਈ ਸੀਗੀ ਜਿਹੜੀ ਹਾਈ ਕੋਰਟ ਦੇ ਵਿੱਚ ਪਾਈ ਸੀ, ਔਰ ਉਹਨਾਂ ਨੇ ਕਿਹਾ ਸੀ, ਕਹਿੰਦੇ ਕਿ ਮੇਰੀ ਜਾਨ ਨੂੰ ਖਤਰਾ ਹੈ ਔਰ ਮੇਰੀ ਸਿਕਿਉਰਿਟੀ ਪੰਜਾਬ ਪੁਲਿਸ ਦੇ ਵੱਲੋਂ ਹਟਾ ਲਈ ਗਈ ਹੈ, ਪੰਜਾਬ ਸਰਕਾਰ ਦੇ ਵੱਲੋਂ ਹਟਾ ਲਈ ਗਈ ਹੈ, ਇਸ ਦੇ ਉੱਤੇ ਐਕਸ਼ਨ ਦੀ ਮੰਗ। ਔਰ ਇਹ ਕਿਹਾ ਗਿਆ ਸੀ ਕਿ ਮੇਰੀ ਸਿਕਿਉਰਿਟੀ ਮੈਨੂੰ ਜਿਹੜੀ ਹੈ ਦੁਬਾਰਾ ਤੋਂ ਵਾਪਸ ਕੀਤੀ ਜਾਵੇ। ਲੇਕਿਨ ਪਿਛਲੇ ਸਮੇਂ ਦੇ ਵਿੱਚ ਜਿਸ ਵਕਤ ਸੁਣਵਾਈ ਹੋਈ ਸੀ, ਉਸ ਵੇਲੇ ਕੋਰਟ ਦੇ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਜਿਹੜੀਆਂ ਖੁਫੀਆ ਏਜੰਸੀਆਂ ਨੇ ਉਹਨਾਂ ਦੇ ਵੱਲੋਂ ਜਿਹੜੀਆਂ ਰਿਪੋਰਟ ਤਿਆਰ ਕਰਨ ਨੂੰ ਕਿਹਾ ਗਿਆ ਸੀ ਔਰ ਉਹਨਾਂ ਨੂੰ ਕਿਹਾ ਗਿਆ ਸੀ ਕਿ ਅਗਲੀ ਸੁਣਵਾਈ ਦੀ ਤਰੀਕ ਤੇ ਰਿਪੋਰਟ ਦਿੱਤੀ ਜਾਵੇ ਕਿ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਜਾਨ ਹੈ ਉਹਨੂੰ ਕਿੰਨਾ ਕੁ ਖਤਰਾ ਹੈ। ਔਰ ਇੱਕ ਰਿਪੋਰਟ ਜਿਹੜੀ ਹੈ ਖੁਫੀਆ ਏਜੰਸੀਆਂ ਦੇ ਵੱਲੋਂ ਜਿਹੜੀ ਹੈ ਦਾਖਲ ਕਰ ਦਿੱਤੀ ਗਈ ਹੈ। ਅੱਜ ਲਿਫਾਫਾ ਬੰਦ ਰਿਪੋਰਟ ਜਿਹੜੀ ਹੈ ਉਹ ਕੋਰਟ ਨੂੰ ਸੌਂਪ ਦਿੱਤੀ ਗਈ ਹੈ। ਲੇਕਿਨ ਹੁਣ ਅੱਜ ਦੇ ਦਿਨ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜਾ ਉਹ ਜਵਾਬ ਮੰਗਿਆ ਗਿਆ ਕਿ ਇਹ ਸਿਕਿਉਰਿਟੀ ਕਿਉਂ ਹਟਾਈ ਗਈ ਹੈ, ਕਿਸ ਕਾਰਨਾਂ ਦੇ ਕਰਕੇ ਹਟਾਈ ਗਈ ਹੈ ਔਰ ਕੀ ਪੰਜਾਬ ਸਰਕਾਰ ਨੇ ਇਹ ਦੇਖਿਆ ਸੀਗਾ ਕਿ ਜਿਹੜੇ ਬਿਕਰਮ ਸਿੰਘ ਮਜੀਠੀਆ ਨੇ ਉਹਨਾਂ ਦੀ ਜਾਨ ਨੂੰ ਕਿੰਨਾ ਖਤਰਾ ਹੈ ਜਾਂ ਉਹ ਕਿੰਨੇ ਸੇਫ ਨੇ। ਹੁਣ ਇਸ ਦੇ ਉੱਤੇ ਪੰਜਾਬ ਸਰਕਾਰ ਨੂੰ ਵੀ ਜਿਹੜਾ ਉਹ ਜਵਾਬ ਦੇਣ ਦੀ ਜਿਹੜੀ ਹੈ ਇਹ ਕਿਹਾ ਗਿਆ ਕਿ ਤੁਸੀਂ ਵੀ ਜਵਾਬ ਦਾਖਲ ਕਰਨਾ ਹੈ। ਲੇਕਿਨ ਇਸ ਦੇ ਉੱਤੇ ਹੁਣ ਥਿੰਦ ਸਾਹਿਬ ਇੱਕ ਚੀਜ਼ ਹੋਰ ਹੈ ਕਿ ਹਜੇ ਅਗਲੀ ਸੁਣਵਾਈ 12 ਜੁਲਾਈ ਨੂੰ ਹੋਏਗੀ, ਲੇਕਿਨ ਤਦ ਤੱਕ ਦੇ ਲਈ ਪੰਜਾਬ ਸਰਕਾਰ ਨੂੰ ਇਹ ਯਕੀਨੀ ਬਣਾਉਣ ਦੇ ਲਈ ਕਿਹਾ ਗਿਆ ਕਿ ਬਿਕਰਮ ਸਿੰਘ ਮਜੀਠੀਆ ਸੇਫ ਰਹਿਣੇ ਚਾਹੀਦੇ ਨੇ, ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਜਿਹੜੀ ਹੈ ਉਹ।
ਹੈਲੋ ਅਨੂਜਾ ਜੀ।
ਜੀ ਥਿੰਦ ਸਾਹਿਬ।
ਸੋ ਤੁਸੀਂ ਦੱਸ ਰਹੇ ਸੀ ਕਿ ਮਜੀਠੀਆ ਦੀ ਸਿਕਿਉਰਿਟੀ ਬਾਰੇ 'ਚ।
ਬਿਲਕੁਲ, ਬਿਕਰਮ ਸਿੰਘ ਮਜੀਠੀਆ ਨੂੰ ਜਦ ਤੱਕ ਹੁਣ ਅਗਲੀ ਸੁਣਵਾਈ ਨਹੀਂ ਹੁੰਦੀ 12 ਜੁਲਾਈ ਤੱਕ ਦੇ ਲਈ ਪੰਜਾਬ ਸਰਕਾਰ ਨੂੰ ਇਹ ਕਿਹਾ ਗਿਆ ਕਿ ਆਪਣਾ ਜਵਾਬ ਵੀ ਤੁਸੀਂ ਇਸ ਦੇ ਉੱਤੇ ਦਾਖਲ ਕਰੋ ਕਿ ਕਿਉਂ ਸਿਕਿਉਰਿਟੀ ਲਈ ਗਈ ਹੈ ਔਰ ਇਹ ਵੀ ਕਿਹਾ ਗਿਆ ਕਿ ਯਕੀਨੀ ਬਣਾਇਆ ਜਾਏ ਕਿ ਬਿਕਰਮ ਸਿੰਘ ਮਜੀਠੀਆ ਸੇਫ ਔਰ ਸਿਕਿਉਰ ਰਹਿਣ।
ਅੱਛਾ, ਦੂਜੀ ਜਿਹੜੀ ਮੰਡੀਆਂ ਦੇ ਵਿੱਚ ਪਈ ਕਣਕ ਭਿੱਜ ਗਈ ਹੈ ਕਹਿੰਦੇ।
ਬਿਲਕੁਲ ਥਿੰਦ ਸਾਹਿਬ, ਕੱਲ੍ਹ ਦੇ ਦਿਨ ਜਿਹੜਾ ਉਹ ਬਰਸਾਤ ਹੋਈ ਔਰ ਬਹੁਤ ਤੇਜ਼ ਜਿਹੜੀ ਹੈ ਬਰਸਾਤ ਹੋਈ ਔਰ ਲੰਮਾ ਚੰਗਾ ਸਮਾਂ ਜਿਹੜਾ ਉਹ ਪੈਂਦੀ ਰਹੀ। ਇਹ ਮੀਂਹ ਕਣੀ ਦੀ ਜਿਹੜੀ ਸੰਭਾਵਨਾ ਹੈ, ਹੁਣ ਇਹ ਵੀ ਕਿਹਾ ਜਾ ਰਿਹਾ ਕਿ ਅੱਗੇ ਇੱਕ ਪੂਰਾ ਹਫ਼ਤਾ ਜਿਹੜਾ ਇਸੇ ਤਰੀਕੇ ਦੇ ਨਾਲ ਮੀਂਹ ਪਏਗਾ, ਹਨੇਰੀ ਝੱਖੜ ਦੀ ਜਿਹੜੀ ਹੈ ਸੰਭਾਵਨਾ ਵੀ ਦਿੱਤੀ ਗਈ ਹੈ। ਇਸ ਕਰਕੇ ਜਿਹੜਾ ਉਹ ਮੰਡੀਆਂ ਦੇ ਵਿੱਚ ਪਈ ਹੋਈ ਕਣਕ ਇਸ ਵਕਤ ਖਰਾਬ ਹੁੰਦੀ ਜਾ ਰਹੀ ਹੈ। ਕੱਲ੍ਹ ਦੇ ਦਿਨ ਜਿਹੜਾ ਉਹ ਜਿਸ ਵਕਤ ਮੀਂਹ ਪਿਆ ਉਸ ਤੋਂ ਬਾਅਦ ਕਈ ਮੰਡੀਆਂ ਦੇ ਵਿੱਚ ਹਾਲਾਤ ਇਹੋ ਜਿਹੇ ਸੀਗੇ ਥਿੰਦ ਸਾਹਿਬ ਕਿ ਉੱਥੇ ਸ਼ੈੱਡ ਹੈ ਹੀ ਨਹੀਂ ਸੀਗਾ, ਸਾਰਾ ਜਿਹੜੇ ਖੁੱਲੇ ਅਸਮਾਨ ਦੇ ਥੱਲੇ ਕਣਕ ਦੇ ਕੱਟੇ ਪਏ ਹੋਏ ਸੀਗੇ ਔਰ ਸਾਰੇ ਦੇ ਸਾਰੇ ਕੱਟੇ ਜਿਹੜੇ ਨੇ ਉਹ ਭਿੱਜ ਗਏ। ਜਿਹੜੀ ਤੇਜ਼ ਹਵਾਵਾਂ ਚੱਲ ਰਹੀਆਂ ਸੀ, ਜਿਹੜੀਆਂ ਕੱਟਿਆਂ ਦੇ ਉੱਤੇ ਜਿਹੜੀ ਤਰਪਾਲਾਂ ਪਾਈਆਂ ਹੋਈਆਂ ਸੀਗੀਆਂ ਉਹ ਵੀ ਸਾਰੀ ਉੱਡ ਗਈਆਂ ਔਰ ਉਸ ਤੋਂ ਬਾਅਦ ਮੀਂਹ ਦੇ ਕਰਕੇ ਸਾਰੀ ਕਣਕ ਦੀ ਫਸਲ ਜਿਹੜੀ ਹੈ ਉਹ ਬਰਬਾਦ ਹੋਈ ਹੈ। ਇਸ ਦੇ ਉੱਤੇ ਆੜ੍ਹਤੀਆਂ ਦੇ ਵੱਲੋਂ ਵੀ ਜਿਹੜੀ ਹੈ ਚਿੰਤਾ ਪ੍ਰਗਟਾਈ ਗਈ ਔਰ ਉਸ ਤੋਂ ਬਾਅਦ ਇਹ ਵੀ ਕਿਹਾ ਗਿਆ, ਕਹਿੰਦੇ ਕਿ ਕਣਕ ਦੀ ਲਿਫਟਿੰਗ ਜਿਹੜੀ ਹੈ ਉਹ ਹਾਲੇ ਤੱਕ ਮੰਡੀਆਂ ਤੋਂ ਨਹੀਂ ਹੋਈ, ਜਿਸ ਦੇ ਕਰਕੇ ਜਿਹੜਾ ਇਹ ਨੁਕਸਾਨ ਆੜ੍ਹਤੀਆਂ ਨੂੰ ਵੀ ਹੋਏਗਾ ਔਰ ਕਿਸਾਨਾਂ ਨੂੰ ਵੀ ਨੁਕਸਾਨ ਝੇਲਣਾ ਪਏਗਾ। ਦੂਜੇ ਪਾਸੇ ਕੱਲ੍ਹ ਦੇ ਦਿਨ ਇਹ ਵੀ ਦ੍ਰਿਸ਼ ਦੇਖਣ ਨੂੰ ਮਿਲੇ ਥਿੰਦ ਸਾਹਿਬ ਕਿ ਤੇਜ਼ ਹਵਾ ਦੇ ਕਰਕੇ ਜਿਹੜਾ ਬਹੁਤ ਸਾਰੇ ਲੋਕ ਜਿਹੜੇ ਕਿਸਾਨ ਨੇ ਉਹਨਾਂ ਦੇ ਖੇਤਾਂ ਦੇ ਵਿੱਚ ਅੱਗ ਲੱਗੀਆਂ ਨੇ।
ਸੰਗਰੂਰ ਵਾਲੇ ਪਾਸੇ ਲੋਕਾਂ ਦੇ ਜਿਹੜੇ ਖੇਤ ਨੇ ਉਹਨਾਂ ਦੇ ਵਿੱਚ ਅੱਗ ਲੱਗੀ। ਹੋਰ ਬਥੇਰੀ ਥਾਵਾਂ ਤੋਂ ਇਹ ਖਬਰਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆਈਆਂ। ਤੀਜੇ ਪਾਸੇ ਮੌਸਮ ਦੇ ਵਿੱਚ ਵੀ ਤਬਦੀਲੀ ਦੇ ਕਰਕੇ ਜਿਹੜਾ ਕਿਸਾਨਾਂ ਨੂੰ ਇੱਕ ਹੋਰ ਵੱਡਾ ਨੁਕਸਾਨ ਹੋ ਰਿਹਾ ਹੈ ਕਿ ਜਿਹੜੀ ਇਹ ਮੌਸਮ ਹੈ, ਅਗਰ ਇਸ ਮੌਸਮ ਦੇ ਵਿੱਚ ਕਟਾਈ ਕੀਤੀ ਜਾਵੇ ਜਾਂ ਜਿਨ੍ਹਾਂ ਨੇ ਕਟਾਈ ਕੀਤੀ ਸੀ, ਹਜੇ ਆਪਣੀ ਕਣਕ ਸੁਖਾਣੀ ਸੀਗੀ, ਉਹਨਾਂ ਦੇ ਲਈ ਇਹ ਮੌਸਮ ਬੜਾ ਖਤਰਨਾਕ ਹੋ ਰਿਹਾ, ਕਿਉਂਕਿ ਇਸ ਮੌਸਮ ਦੇ ਦੌਰਾਨ ਕਣਕ ਦੇ ਵਿੱਚ ਮੋਇਸਚਰ ਪੈਦਾ ਹੋ ਜਾਂਦਾ ਹੈ ਔਰ ਜਿਸ ਵਕਤ ਇਹ ਮੋਇਸਚਰ ਜ਼ਿਆਦਾ ਹੋ ਜਾਵੇ, ਜਿਹੜਾ ਮਿੱਥਿਆ ਹੋਇਆ ਇੱਕ ਆંકੜਾ ਹੁੰਦਾ ਉਸ ਤੋਂ ਅਗਰ ਜ਼ਿਆਦਾ ਚਲੇ ਜਾਵੇ ਤੇ ਆੜ੍ਹਤੀਏ ਕਾਟ ਵੀ ਲਗਾਉਂਦੇ ਨੇ ਵੱਡੀ। ਉਹ ਕਾਟ ਜਿਹੜੀ ਹੈ ਉਸ ਤੋਂ ਇਲਾਵਾ ਹੁਣ ਤਾਂ ਹਾਲ ਇਹ ਹੋ ਚੁੱਕੇ ਨੇ ਥਿੰਦ ਸਾਹਿਬ ਕਿ ਅਗਰ ਮੋਇਸਚਰ ਥੋੜ੍ਹਾ ਜਿਹਾ ਵੱਧ ਹੋਵੇ ਤੇ ਆੜ੍ਹਤੀਏ ਕਹਿ ਦਿੰਦੇ ਨੇ ਕਿ ਅਸੀਂ ਇਹ ਕਣਕ ਲੈਣੀ ਹੀ ਨਹੀਂ ਹੈ, ਕਿ ਇਹ ਅਨਫਿਟ ਹੈਗੀ ਹੈ ਪਰਚੇਜ਼ ਦੇ ਲਈ ਔਰ ਅੱਗੇ ਵੇਚੀ ਵੀ ਨਹੀਂ ਜਾ ਸਕਦੀ। ਇਸ ਕਰਕੇ ਜਿਹੜੇ ਕਿਸਾਨ ਨੇ ਇਸ ਵਕਤ ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਦੇ ਵਿੱਚ ਨੇ ਔਰ ਇਹ ਕਿਹਾ ਜਾ ਰਿਹਾ ਕਿਸਾਨਾਂ ਦੇ ਵੱਲੋਂ ਕਿ ਸਰਕਾਰਾਂ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਮੰਡੀਆਂ ਦੇ ਹਾਲਾਤ ਸੁਧਰਨ, ਮੰਡੀਆਂ ਦੇ ਵਿੱਚ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ, ਮੰਡੀਆਂ ਦੇ ਵਿੱਚ ਮਸ਼ੀਨਾਂ ਹੋਣੀਆਂ ਚਾਹੀਦੀਆਂ ਨੇ, ਮੰਡੀਆਂ ਦੇ ਵਿੱਚ ਲੇਬਰ ਪਹੁੰਚਣੀ ਚਾਹੀਦੀ ਹੈ। ਤਾਂ ਹੀ ਕਹਿੰਦੇ ਕਿ ਹਰ ਚੀਜ਼ ਵੇਲੇ ਸਿਰ ਹੋਏਗੀ ਤੇ ਕਿਸਾਨਾਂ ਦਾ ਜਿਹੜਾ ਨੁਕਸਾਨ ਹੋ ਰਿਹਾ ਉਹ ਰੁਕੇਗਾ।
ਸੁਣ ਰਹੇ ਹਾਂ ਕਿ ਪੰਜਾਬ ਦੇ ਵਿੱਚ ਹਨੇਰੀ ਆਉਣੀ ਹੈ।
ਬਿਲਕੁਲ ਸਿੰਘ ਸਾਹਿਬ, ਜਿਹੜਾ ਮੌਸਮ ਵਿਭਾਗ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਆਉਣ ਵਾਲਾ ਇੱਕ ਹਫ਼ਤਾ ਜਿਹੜਾ ਉਸ ਦੇ ਵਿੱਚ ਮੌਸਮ ਜਿਹੜਾ ਉਹ ਬਦਲਿਆ ਹੋਇਆ ਨਜ਼ਰ ਆਏਗਾ। ਇਸ ਦੇ ਵਿੱਚ ਮੀਂਹ ਦੀ ਸੰਭਾਵਨਾ ਦੱਸੀ ਗਈ ਹੈ ਕਿ ਆਉਣ ਵਾਲਾ ਪੂਰਾ ਇੱਕ ਹਫ਼ਤਾ ਜਿਹੜਾ ਉਹ ਪੂਰੇ ਪੰਜਾਬ ਦੇ ਵਿੱਚ ਮੀਂਹ ਪਏਗਾ। ਕਿਤੇ ਕਿਤੇ ਜਿਹੜਾ ਪਾਕਟ ਰੇਂਜ ਜਿਹੜੀਆਂ ਨੇ ਉਹ ਵੀ ਦੇਖਣ ਨੂੰ ਮਿਲਣਗੀਆਂ ਔਰ ਉਸ ਤੋਂ ਇਲਾਵਾ ਤੇਜ਼ ਹਵਾਵਾਂ, ਹਨੇਰੀ, ਝੱਖੜ ਜਿਹੜਾ ਇਸ ਦੀ ਸੰਭਾਵਨਾ ਵੀ ਦੱਸੀ ਗਈ ਹੈ। ਇਹ ਵੀ ਕਿਹਾ ਗਿਆ ਹੈ ਕਿ ਜਿਹੜਾ ਤਾਪਮਾਨ ਦੇ ਵਿੱਚ ਜਿਹੜੀ ਹੈ ਪਿਛਲੇ 24 ਘੰਟਿਆਂ ਦੇ ਵਿੱਚ 2 ਤੋਂ 3 ਡਿਗਰੀ ਸੈਲਸੀਅਸ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਮਿਨੀਮਮ ਟੈਂਪਰੇਚਰ ਜਿਹੜਾ ਉਹ 20 ਡਿਗਰੀ ਸੈਲਸੀਅਸ ਰਹੇਗਾ, ਮੈਕਸਿਮਮ ਟੈਂਪਰੇਚਰ ਜਿਹੜਾ 33 ਤੋਂ 34 ਡਿਗਰੀ ਸੈਲਸੀਅਸ ਤੱਕ ਰਹੇਗਾ। ਲੇਕਿਨ ਇਹ ਜਿਹੜੀ ਗੱਲ ਹੈ ਇਹ ਮੌਸਮ ਵਿਭਾਗ ਦੇ ਵੱਲੋਂ ਇਹ ਵੀ ਕਹੀ ਗਈ ਹੈ ਕਿ ਅਸੀਂ ਕਈ ਥਾਵਾਂ ਤੇ ਔਰੇਂਜ ਅਲਰਟ ਜਾਰੀ ਕੀਤਾ ਹੈ, ਕਿਉਂਕਿ ਜਿਹੜੀ ਇਹ ਮੀਂਹ, ਹਨੇਰੀ, ਝੱਖੜ ਦੀ ਸੰਭਾਵਨਾ ਹੈ, ਇਸ ਦੇ ਕਰਕੇ ਬਹੁਤ ਸਾਰੀਆਂ ਥਾਵਾਂ ਤੇ ਜਿਹੜਾ ਉਹ ਨੁਕਸਾਨ ਹੋਣ ਦੀ ਵੀ ਚਿੰਤਾ ਹੈ, ਡਰ ਹੈ। ਤਾਂ ਕਰਕੇ ਔਰੇਂਜ ਅਲਰਟ ਜਿਹੜਾ ਲੋਕਾਂ ਦੇ ਲਈ ਜਾਰੀ ਕੀਤਾ ਗਿਆ ਹੈ। ਕੁਝ ਐਪਲੀਕੇਸ਼ਨਸ ਜਿਹੜੀਆਂ ਨੇ ਮੌਸਮ ਵਿਭਾਗ ਨੇ ਆਪਣੀਆਂ ਉਹ ਵੀ ਜਾਰੀ ਕੀਤੀਆਂ ਨੇ ਕਿ ਜਿੰਨੇ ਵੀ ਟਰੈਵਲ ਕਰਨਾ ਹੈ ਜਾਂ ਕਿਤੇ ਵੀ ਜਾਣਾ ਹੈ, ਉਹਨਾਂ ਨੇ ਕੋਈ ਪਲਾਨ ਕਰਨਾ ਹੈ ਤੇ ਇਹ ਐਪ ਦੇ ਰਾਹੀਂ ਜਿਹੜੀ ਹੈ ਉਹ ਆਪਣੀ ਇਹ ਦੇਖ ਸਕਦੇ ਨੇ ਕਿ ਅਸੀਂ ਫੋਰਕਾਸਟ ਦੇਖ ਲਈਏ ਔਰ ਉਸ ਤੋਂ ਬਾਅਦ ਅਸੀਂ ਆਪਣਾ ਕੰਮ ਕਰੀਏ।
ਬਹੁਤ ਬਹੁਤ ਮਿਹਰਬਾਨੀ ਅਰੂਜਾ ਸ਼ਰਮਾ ਜੀ, thank you.
ਬਹੁਤ ਬਹੁਤ ਸ਼ੁਕਰੀਆ ਜੀ।